Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰੂ ਘਰ ਤੇ ਸ਼ਰਧਾ ਅਤੇ ਵਿਸ਼ਵਾਸ ਰੱਖਣ ਵਾਲਿਆਂ ਨੂੰ ਸਭ ਕੁਝ ਪ੍ਰਾਪਤ ਹੁੰਦਾ ਹੈ। ਕੋਈ ਅਜਿਹੀ ਵਸਤੂ ਨਹੀਂ ਜੋ ਗੁਰ ਚਰਨੀ ਆਇਆਂ ਨਾ ਪ੍ਰਾਪਤ ਹੋਵੇ। ਸਤਿਗੁਰੂ ਜੀ ਚਾਰ ਪਦਾਰਥਾਂ ਦੇ ਦੇਵਨਹਾਰੇ ਹਨ, ਪਰ ਦੁਨੀਆ 'ਚ ਇਹ ਗੱਲ ਆਮ ਹੀ ਚੱਲਦੀ ਹੈ ਕਿ ਕਿਸਮਤ ਤੋਂ ਵੱਧ ਅਤੇ ਸਮੇਂ ਤੋਂ ਪਹਿਲੇ ਕੁਝ ਨਹੀਂ ਮਿਲਦਾ। ਜੇ ਕਿਸਮਤ ਤੋਂ ਵੱਧ ਅਤੇ ਸਮੇਂ ਤੋਂ ਪਹਿਲਾਂ ਕੁਝ ਨਹੀਂ ਮਿਲਦਾ ਤਾਂ ਪੂਜਾ ਪਾਠ ਕਰਨ ਦਾ ਕੀ ਲਾਭ ਹੋਇਆ? ਜੇ ਮਿਲਣਾ ਹੀ ਸਾਰਾ ਕੁਝ ਸਮੇਂ ਅਤੇ ਕਿਸਮਤ ਨਾਲ ਹੈ, ਫਿਰ ਸ਼ੁਭ ਕਰਮ ਕਰਨ ਦਾ ਕੀ ਲਾਭ ਹੋਇਆ? ਇਸੇ ਤੱਤ ਨੂੰ ਹੀ ਇਹ ਸਾਖੀ ਸਪਸ਼ਟ ਕਰਦੀ ਹੈ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਈ ਭਾਗਭਰੀ ਦੇ ਵਿਆਹ ਨੂੰ ਕਾਫੀ ਸਮਾਂ ਹੋ ਗਿਆ ਸੀ, ਪਰ ਹਲੇ ਤੱਕ ਔਲਾਦ ਦਾ ਸੁੱਖ ਮਾਈ ਦੇ ਕਰਮਾਂ ਵਿੱਚ ਨਹੀਂ ਸੀ। ਔਲਾਦ ਦਾ ਸੁੱਖ ਪ੍ਰਾਪਤ ਕਰਨ ਲਈ ਮਾਈ ਨੇ ਕਈ ਤੀਰਥਾਂ ਦੀ ਯਾਤਰਾ ਕੀਤੀ, ਇਸ਼ਨਾਨ ਕੀਤੇ, ਟੂਣੇ ਟੱਪੇ, ਭਾਵ ਜੋ ਵੀ ਹੱਲ ਕਿਸੇ ਨੇ ਦੱਸਿਆ ਸਭ ਕੁਝ ਕਰ ਕਰ ਥੱਕ ਹਾਰੀ, ਪਰ ਔਲਾਦ ਦਾ ਸੁੱਖ ਨਾ ਮਿਲਿਆ। ਹਰ ਪਾਸੇ ਤੋਂ ਨਿਰਾਸ਼ ਹੋਈ ਮਾਈ ਭਾਗਭਰੀ ਦੇ ਮਨ ਵਿੱਚ ਹਲੇ ਵੀ ਉਮੀਦ ਦੀ ਕੋਈ ਕਿਰਨ ਬਾਕੀ ਸੀ। ਚਾਹੇ ਉਮਰ ਵਡੇਰੀ ਸੀ, ਪਰ ਹਲੇ ਵੀ ਔਲਾਦ ਦੀ ਇੱਕ ਝਾਕ ਸੀ। ਇਸ ਝਾਕ ਨੂੰ ਪੂਰਾ ਕਰਨ ਲਈ ਮਾਤਾ ਆਪਣਾ ਦੁੱਖੜਾ ਹਰ ਅੱਗੇ ਰੋਂਦੀ, ਜਿਵੇਂ ਕਿ ਸਿਆਣੇ ਕਹਿੰਦੇ ਹਨ ਕਿ ਜੇ ਦੁੱਖ ਹੋਵੇ ਤਾਂ ਕੋਠੇ ਚੜ੍ਹ ਕੇ ਰੌਲਾ ਪਾਓ, ਕੋਈ ਤਾਂ ਤੁਹਾਡੀ ਆਵਾਜ਼ ਸੁਣ ਕੇ ਹੱਲ ਦੱਸੇਗਾ ਹੀ। ਇਸੇ ਤਰ੍ਹਾਂ ਹੀ ਮਾਤਾ ਨੂੰ ਕਿਸੇ ਗੁਰੂ ਹਰਗੋਬਿੰਦ ਸਾਹਿਬ ਜੀ ਬਾਰੇ ਦੱਸਿਆ ਕਿ ਗੁਰੂ ਨਾਨਕ ਦੀ ਗੱਦੀ ਤੇ ਛੇਵੇਂ ਅਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਬਿਰਾਜਮਾਨ ਹਨ, ਤੂੰ ਉਹਨਾਂ ਕੋਲ ਚਲੀ ਜਾ। ਮਾਤਾ ਨੇ ਗੁਰੂ ਸਾਹਿਬ ਦਾ ਜਸ ਸੁਣਿਆ ਅਤੇ ਉਮੀਦ ਲੈ ਕੇ ਗੁਰੂ ਸਾਹਿਬ ਕੋਲ ਪਹੁੰਚ ਗਈ। ਜਦੋਂ ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਆਪਣੀ ਬਿਰਥਾ ਦੱਸੀ ਤਾਂ ਗੁਰੂ ਸਾਹਿਬ ਨੇ ਕਿਹਾ, ਮਾਤਾ, ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਪਰਮਾਤਮਾ ਨੇ ਨਹੀਂ ਲਿਖਿਆ, ਤੇਰੇ ਔਲਾਦ ਨਹੀਂ ਹੋ ਸਕਦੀ। ਇਹ ਸੁਣ ਕੇ ਮਾਤਾ ਦੀਆਂ ਭੁੱਬਾਂ ਨਿਕਲ ਆਈਆਂ ਕਿ ਜਿਹੜੀ ਉਮੀਦ ਦੀ ਇੱਕ ਕਿਰਨ ਬਾਕੀ ਬਚੀ ਸੀ, ਉਹ ਵੀ ਚਕਨਾਚੂਰ ਹੋ ਗਈ। ਮਾਤਾ ਨੂੰ ਚਾਰੇ ਪਾਸੇ ਹਨੇਰਾ ਹੀ ਜਾਪੇ, ਕੋਈ ਹੋਰ ਰਾਹ ਹੀ ਨਾ ਲੱਭਾ। ਇਸੇ ਤਰ੍ਹਾਂ ਭੁੱਬਾਂ ਮਾਰਦੀ ਜਦ ਬਾਹਰ ਨਿਕਲੀ ਤਾਂ ਅੱਗੋਂ ਭਾਈ ਗੁਰਦਾਸ ਜੀ ਨੇ ਰੋਕ ਲਿਆ। ਉਹਨਾਂ ਨੇ ਕਿਹਾ, ਮਾਤਾ, ਕੀ ਗੱਲ ਹੋਈ ਹੈ? ਮੈਂ ਤਾਂ ਅੱਜ ਤੱਕ ਜਿਹੜਾ ਵੀ ਇਸ ਦਰਬਾਰ ਅੰਦਰ ਆਇਆ ਵੇਖਿਆ ਹੈ, ਉਹ ਚਾਹੇ ਚਿੰਤਾ ਝੋਰਿਆਂ ਦਾ ਮਾਰ ਰੋਂਦਾ ਕਲਪਦਾ ਹੈ, ਪਰ ਜਾਂਦਾ ਹਮੇਸ਼ਾ ਖੁਸ਼ੀ ਅਤੇ ਆਨੰਦ ਵਿੱਚ ਹੈ। ਪਰ ਤੂੰ ਜਦ ਆਈ ਸੈਂ ਤਾਂ ਖੁਸ਼ ਸੀ, ਪਰ ਜਾਣ ਲੱਗੀ ਰੋ ਰਹੀ ਹੈ, ਕੀ ਗੱਲ ਹੈ? ਮਾਤਾ ਨੇ ਸਾਰੀ ਗੱਲ ਦੱਸੀ ਤਾਂ ਭਾਈ ਗੁਰਦਾਸ ਜੀ ਨੇ ਕਿਹਾ, ਕੋਈ ਗੱਲ ਨਹੀਂ ਮਾਤਾ, ਤੈਨੂੰ ਜੁਗਤ ਦੱਸਦੇ ਹਾਂ, ਉਸੇ ਤਰ੍ਹਾਂ ਕਰੀਂ। ਮਾਤਾ ਨੂੰ ਕੁਝ ਹੌਸਲਾ ਬੱਝਾ ਅਤੇ ਭਾਈ ਗੁਰਦਾਸ ਜੀ ਦੀ ਜੁਗਤ ਪੁੱਛ ਅਗਲੇ ਦਿਨ ਸ਼ਿਕਾਰ ਖੇਡ ਕੇ ਪਰਤਦੇ ਗੁਰੂ ਸਾਹਿਬ ਦੇ ਕੋੜੇ ਅੱਗੇ ਆ ਖੜੀ ਹੋਈ। ਗੁਰੂ ਸਾਹਿਬ ਨੇ ਕਿਹਾ, ਕੀ ਗੱਲ ਮਾਤਾ, ਅੱਜ ਫੇਰ ਕਿਸ ਤਰ੍ਹਾਂ ਆਉਣਾ ਹੋਇਆ? ਮਾਤਾ ਕਹਿਣ ਲੱਗੀ, ਗੁਰੂ ਜੀ, ਔਲਾਦ ਦਾ ਸੁੱਖ ਚਾਹੀਦਾ ਹੈ।
ਗੁਰੂ ਸਾਹਿਬ ਨੇ ਫਰਮਾਇਆ, ਮਾਤਾ, ਤੈਨੂੰ ਕੱਲ੍ਹ ਵੀ ਕਿਹਾ ਸੀ, ਤੇਰੀ ਕਿਸਮਤ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ। ਇਹ ਸੁਣ ਕੇ ਮਾਤਾ ਨੇ ਇੱਕ ਵਰਕਾ ਅਤੇ ਕਲਮ ਗੁਰੂ ਸਾਹਿਬ ਵੱਲ ਕੀਤੀ ਅਤੇ ਕਿਹਾ, ਗੁਰੂ ਜੀ, ਉੱਥੇ ਵੀ ਤੁਸੀਂ ਹੀ ਲਿਖਣਾ ਸੀ ਅਤੇ ਜੇ ਉੱਥੇ ਲਿਖਣਾ ਭੁੱਲ ਗਏ ਹੋ ਤਾਂ ਇੱਥੇ ਲਿਖ ਦੇਵੋ। ਇਹ ਸੁਣ ਗੁਰੂ ਸਾਹਿਬ ਮੁਸਕਰਾਏ ਅਤੇ ਮਾਤਾ ਦੇ ਹੱਥੋਂ ਕਾਗਜ਼ ਕਲਮ ਫੜ ਇੱਕ ਲਿਖਣ ਲੱਗੇ ਤਾਂ ਘੋੜੇ ਨੇ ਇੱਕਦਮ ਪੈਰ ਹਿਲਾਇਆ, ਜਿਸ ਕਾਰਨ ਇੱਕ ਦੀ ਜਗ੍ਹਾ ਸੱਤ ਪੈ ਗਿਆ। ਗੁਰੂ ਸਾਹਿਬ ਨੇ ਕਿਹਾ ਕਿ ਮਾਤਾ, ਇਹ ਜੁਗਤ ਤੇਰੀ ਆਪਣੀ ਨਹੀਂ, ਦੱਸ ਤੈਨੂੰ ਕਿਸ ਨੇ ਇਸ ਤਰ੍ਹਾਂ ਕਰਨ ਨੂੰ ਕਿਹਾ ਹੈ? ਤਾਂ ਮਾਤਾ ਨੇ ਬੜੇ ਚਾਅ ਨਾਲ ਭਾਈ ਗੁਰਦਾਸ ਜੀ ਦਾ ਨਾਮ ਲੈ ਦਿੱਤਾ। ਸਮਾਂ ਬੀਤਣ ਦੇ ਨਾਲ ਮਾਤਾ ਦੇ ਘਰ ਸੱਤ ਪੁੱਤਰਾਂ ਨੇ ਹੀ ਜਨਮ ਲਿਆ। ਉਹੀ ਮਾਤਾ ਜਿਸ ਦੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਸੀ, ਪਰ ਗੁਰੂ ਦੀ ਸ਼ਰਨ ਆਇਆਂ ਗੁਰੂ ਸਾਹਿਬ ਨੇ ਜੋ ਕਿਸਮਤ ਵਿੱਚ ਨਹੀਂ ਸੀ ਲਿਖਿਆ, ਉਹ ਵੀ ਦੇ ਦਿੱਤਾ। ਇਸ ਸਾਖੀ ਤੋਂ ਤਾਂ ਇਹੀ ਪਤਾ ਲੱਗਦਾ ਹੈ, ਗੁਰੂ ਜੀ ਦੀ ਕੀਤੀ ਸੇਵਾ ਦਾ ਫਲ ਅਵਸ਼ ਮਿਲਦਾ ਹੈ। ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਹਨ, ਚਾਹੇ ਕਿਸਮਤ ਵਿੱਚ ਲਿਖਿਆ ਹੋਵੇ ਜਾਂ ਨਾ, ਚਾਹੇ ਸਮਾਂ ਆਇਆ ਹੋਵੇ ਜਾਂ ਨਾ ਆਇਆ ਹੋਵੇ, ਪਰ ਗੁਰੂ ਸਾਹਿਬ ਕਿਰਪਾ ਕਰ ਦਿੰਦੇ ਹਨ, ਕਿਉਂਕਿ ਕਾਰਨ ਅਤੇ ਕਰਤਾ ਉਹ ਵਾਹਿਗੁਰੂ ਆਪ ਹੀ ਹੈ। ਪ੍ਰਭ ਕੈ ਸਿਮਰਨ ਸਭ ਕਿਛ ਪਾਈਐ, ਬਿਰਥੀ ਘਾਲ ਨਾ ਜਾਈ। ਭਾਵ ਕਿ ਪਰਮਾਤਮਾ ਦਾ ਸਿਮਰਨ ਕਰਨ ਨਾਲ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ ਅਤੇ ਕਿਸੇ ਦੀ ਵੀ ਘਾਲੀ ਹੋਈ ਘਾਲ ਉਹ ਪਰਮਾਤਮਾ ਵਿਅਰਥ ਨਹੀਂ ਜਾਣ ਦਿੰਦਾ। ਹਰ ਜਾਣੈ ਸਭ ਕਿਛ ਜੋ ਜੀਅ ਵਰਤੇ, ਪ੍ਰਭ ਘਾਲਿਆ ਕਿਸੇ ਦਾ ਇੱਕ ਤਿਲ ਨਾ ਗਵਾਈ। ਭਾਵੇਂ ਸਾਡੇ ਮਨ ਵਿੱਚ ਜੋ ਚੱਲਦਾ ਹੋਵੇ, ਪਰਮਾਤਮਾ ਨੂੰ ਉਹ ਸਭ ਕੁਝ ਪਤਾ ਹੈ। ਜੋ ਵੀ ਅਸੀਂ ਭਾਵਨਾ ਧਰ ਕੇ ਸੇਵਾ ਸਿਮਰਨ ਕਰਦੇ ਹਾਂ, ਪਰਮਾਤਮਾ ਉਹ ਰਤਾ ਮਾਤਰ ਵੀ ਘਾਲੀ ਹੋਈ ਘਾਲ ਗਵਾਉਂਦਾ ਨਹੀਂ, ਉਸ ਦਾ ਫਲ ਜ਼ਰੂਰ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।